ਇਹ 'ਚ ਤਿੰਨ ਰੂਮ ਨੀਚੇ ਨੇ ਜੀ, ਦੋ ਉੱਪਰ ਨੇ ਜੀ।
ਠੀਕ, ਵਾਸ਼ਰੂਮ ਰੱਖੇ ਨੇ ਤੁਸੀਂ ਇਹਦੇ 'ਚ ਬਾਈ, ਇੱਕ ਤਾਂ ਖੁੱਲੇ ਬਹੁਤ ਰੱਖੇ ਆ, ਇੱਕ ਥੋੜਾ ਜਿਹਾ ਨਾ ਹਰੇਕ ਚੀਜ਼ ਦੇ ਵਿੱਚ ਤੁਸੀਂ ਵੈਂਟੀਲੇਸ਼ਨ ਦਾ ਧਿਆਨ ਰੱਖਿਆ।
ਹਾਂਜੀ ਹਾਂਜੀ ਹਾਂਜੀ। ਵੈਂਟੀਲੇਸ਼ਨ ਕਰਕੇ ਜੀ ਅੰਦਰੋਂ ਕੋਈ ਸਮੈਲ ਵਗੈਰਾ, ਤੁਸੀਂ ਖੜੇ ਹੋ ਜੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਵਾਸ਼ਰੂਮ 'ਚ ਖੜੇ।
ਇੱਕ ਪਰਸੈਂਟ ਵੀ ਨਹੀਂ ਬਾਈ ਇੱਕ।
ਆਪਾਂ ਸਾਰੇ ਕੀ ਕੀਤਾ ਨਾ, ਗਟਕਾ ਪਾਇਆ ਹੋਇਆ ਜੀ ਪੱਥਰ ਦਾ, ਸਾਰੀ ਨਿਉਆਂ ਤੋਂ ਲੈ ਕੇ ਸਾਰੇ ਫਰਸ਼ ਥੱਲੇ ਜਿੱਥੇ ਹੀ ਪਾਇਆ।
ਠੀਕ ਹੈ ਜੀ, ਠੀਕ ਹੈ। ਜਿੱਥੇ ਆਹ ਟਾਇਲ ਲਾਈ ਹੋਈ ਹੈ,
ਹਾਂਜੀ, ਨੀਚੇ ਗਟਕਾ ਪਾਇਆ ਹੋਇਆ ਜੀ, ਕੋਈ ਰੂੜੀ ਨਹੀਂ ਪਾਈ ਹੋਈ ਜੀ।
ਫਲੋਰ ਟਾਇਲ ਬਹੁਤ ਸੋਹਣੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਇਹ ਆਹ ਦਿਖਾ ਦਿਓ ਬਾਈ, ਸਾਰੀ ਫਲੋਰ ਟਾਇਲ ਲੱਗੀ ਹੋਈ। ਇਹ ਕਿੱਥੋਂ ਖਰੀਦੀ ਸੀਗੀ ਤੁਸੀਂ?
ਇਹ ਆਪਾਂ ਗੋਰਾ ਟਾਇਲ ਵਾਲਿਆਂ ਤੋਂ ਖਰੀਦੀ ਸੀ, ਰਾਮਪੁਰੇ ਤੋਂ ਜੀ।
ਠੀਕ ਹੈ, ਬਹੁਤ ਘੱਟ ਕੋਠੀਆਂ ਦੇ ਵਿੱਚ ਦੇਖਦੇ ਆ। ਤੁਸੀਂ ਇਹਦੇ 'ਚ ਇੱਕ ਆਪਸ਼ਨ ਰੱਖੀ ਹੋਈ ਹੈ ਸਵਿਮਿੰਗ ਪੂਲ ਦੀ, ਹੈ ਨਾ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਅੱਜ ਤਿੰਨ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਦਿਖਾਵਾਂਗੇ ਆਪਾਂ। ਅੰਦਰੋਂ ਤੁਸੀਂ ਕੋਠੀ ਦੇਖ ਕੇ ਹੈਰਾਨ ਹੋ ਜਾਓਗੇ, ਬਹੁਤ ਸੋਹਣਾ ਕੰਮ ਹੋਇਆ ਹੋਇਆ ਕੋਠੀ ਦਾ। ਤੁਸੀਂ ਇੱਕ ਵਾਰੀ ਫਰੰਟ ਦੇਖ ਲਓ ਕੋਠੀ ਦਾ ਜੀ। ਤੇ ਟੋਟਲ ਕੰਮ ਬਾਈ ਹੋਰਾਂ ਨੇ ਬਹੁਤ ਘੱਟ ਟਾਈਮ ਦੇ ਵਿੱਚ ਸਾਰਾ ਇਹਦਾ ਫਿਨਿਸ਼ ਕੀਤਾ ਹੋਇਆ, ਤੇ ਗੱਲਬਾਤ ਕਰਾਂਗੇ ਭਰਾ ਹੋਰਾਂ ਨਾਲ ਆਪਾਂ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣਾ ਨਾਮ ਤੇ ਪਿੰਡ ਕਿਹੜੇ ਖੜੇ ਆ ਉਹ ਜ਼ਰੂਰ ਦੱਸੋ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ ਬਾਈ, ਰੱਲੀ ਖੜੇ ਆ ਜੀ।
ਆਪਾਂ ਪਿੰਡ ਰੱਲੀ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ 'ਚ ਖੜੇ ਆ ਜੀ।
ਠੀਕ ਹੈ ਬਾਈ। ਤੇ ਬਾਈ ਆਪਣਾ ਘਰ ਤਿੰਨ ਹਜ਼ਾਰ ਸਕੁਅਰ ਫੁੱਟ 'ਚ ਬਣਿਆ ਹੋਇਆ ਹੈ ਨਾ, ਆਪਾਂ ਅੰਦਰ ਤੋਂ ਦਿਖਾਉਣੇ ਚੱਲ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ।
ਤੇ ਬਾਈ ਇਹਦੇ ਬਾਰੇ ਕੱਲੀ ਕੱਲੀ ਜਿੰਨਾ ਕੁ ਹੋ ਸਕਦਾ ਸਾਨੂੰ, ਜਿਹੜੀ ਮੈਂ ਤੁਹਾਨੂੰ ਪੁੱਛਾਂਗੇ ਉਹ ਸਾਨੂੰ ਜ਼ਰੂਰ ਦੱਸਿਓ ਡਿਟੇਲ 'ਚ।
ਹਾਂਜੀ ਹਾਂਜੀ ਜ਼ਰੂਰ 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 ਬਾਈ ਜੀ।
ਤੇ ਬਾਈ ਇਹ ਕਿੰਨੇ ਟਾਈਮ 'ਚ ਬਣਾ ਲਿਆ ਸੀਗਾ ਆਪਾਂ?
ਇਹ ਬਾਈ ਆਪਾਂ ਨੌ ਕੁ ਮਹੀਨਿਆਂ 'ਚ ਰੈਡੀ ਕਰਕੇ ਬਹਿ ਗਏ ਸੀਗੇ।
ਅੱਛਾ, ਨੌ ਕੁ ਮਹੀਨਿਆਂ 'ਚ ਇਹਨੂੰ ਬਣਾ ਕੇ, ਪੇਂਟ ਵਗੈਰਾ ਕਰਕੇ, ਪੱਥਰ ਲਾ ਕੇ, ਟੋਟਲ ਕੰਮ ਕਰਕੇ।
ਸਭ ਕੁਛ ਏ ਟੂ ਜ਼ੈਡ ਕੰਮ ਕਰਾ ਕੇ ਬਹਿ ਗਏ।
ਤੇ ਕੁਛ ਕੁ ਰਹਿੰਦਾ ਬਾਈ ਇਹਦਾ?
ਕੁਛ ਕੁ ਥੋੜ੍ਹਾ ਥੋੜ੍ਹਾ ਕੰਮ ਰਹਿੰਦਾ ਜੀ।
ਫਰੰਟ ਤੋਂ ਤੁਸੀਂ ਦੱਸ ਰਹੇ ਸੀ ਵੀ ਲਾਈਟਿੰਗ ਵਗੈਰਾ ਦਾ ਥੋੜ੍ਹਾ ਜਿਹਾ ਰਹਿੰਦਾ ਹੈ ਨਾ।
ਹਾਂਜੀ, ਹਾਂ, ਲਾਈਟਾਂ ਲਾਉਣ ਵਾਲੀਆਂ ਰਹਿੰਦੀਆਂ ਕੁਛ ਕੁਛ ਮੇਨ ਜਿਹੜੀਆਂ ਬਾਹਰ ਹੈਗੀਆਂ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਬਾਈ ਆਪਾਂ ਇੱਥੋਂ ਸਟਾਰਟ ਕਰਦੇ ਹਾਂ, ਕਿਉਂਕਿ ਆਪਾਂ ਖੜੇ ਹਾਂ ਵਿਹੜੇ ਦੇ ਵਿੱਚ।
ਹਾਂਜੀ
ਤੁਸੀਂ ਫਲੋਰ ਟਾਇਲ ਬਹੁਤ ਸੋਹਣੀ ਲੱਗੀ ਹੋਈ ਹੈ, ਇਹ ਆਹ ਦਿਖਾ ਦਿਓ ਬਾਈ, ਸਾਰੀ ਫਲੋਰ ਟਾਇਲ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਅੰਦਰ ਤੋਂ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣਾ ਕੰਮ ਹੋਇਆ ਹੋਇਆ ਕੋਠੀ ਦਾ। ਤੇ ਬਾਈ ਜੇ ਇੱਥੋਂ ਗੱਲ ਕਰੀਏ, ਇਹ ਕਿੱਥੋਂ ਖਰੀਦੀ ਸੀਗੀ ਤੁਸੀਂ?
ਇਹ ਆਪਾਂ ਗੋਰਾ ਟਾਇਲ ਵਾਲਿਆਂ ਤੋਂ ਖਰੀਦੀ ਸੀ, ਰਾਮਪੁਰੇ ਤੋਂ ਜੀ।
ਇੱਧਰ ਆਪਾਂ ਸਵਿਮਿੰਗ ਪੂਲ ਦੀ ਗੱਲ ਕਰੀਏ, ਜਿਵੇਂ ਇਹਦੇ 'ਚ ਪਾਣੀ ਭਰ ਲਿਆ, ਟਾਇਲ ਨਹੀਂ ਵਗੈਰਾ ਹਜੇ ਲਾਈ ਹੈ ਨਾ ਤੁਸੀਂ, ਇਹਦੀ ਇਹਦੇ ਬਾਰੇ ਜ਼ਰੂਰ ਦੱਸੋ ਬਾਈ।
ਠੀਕ ਹੈ ਬਾਈ। ਹਾਂ, ਹਾਂਜੀ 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 ਹਾਂਜੀ। ਇਹਦੀ ਬਾਈ ਜੀ ਅਸੀਂ ਨਾ ਆਪਸ਼ਨ ਰੱਖੀ ਹੋਈ ਸੀ ਵੀ ਡਿਜ਼ਾਇਨ ਨਹੀਂ ਸਾਡੇ ਕੋਈ ਹੋਇਆ, ਅਸੀਂ ਉਹ ਮੰਗਾਏ ਹੋਏ ਨੇ ਵੀ ਜਿਹੜਾ ਪਸੰਦ ਆ ਗਿਆ ਉਹਨਾਂ ਚੋਂ ਵਧੀਆ ਲੱਗਿਆ ਸਾਨੂੰ ਮਨ ਨੂੰ, ਉਹ ਲਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ,
ਉਹ ਮੰਗਾਏ ਹੋਏ ਨੇ ਜੀ, ਜਲਦੀ ਲਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਕਹਿਣ ਦਾ ਮਤਲਬ ਇਹਦੇ 'ਚ ਬਾਈ ਇੱਕ ਇਹ ਨਹੀਂ ਹੁੰਦਾ ਵੀ ਆਪਾਂ ਇਦਾਂ ਦੀ ਟਾਇਲ ਹੀ ਲਿਆ ਕੇ ਲਾ ਦਈਏ, ਇਹਦੇ 'ਚ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਯੂਨੀਕ ਜਿਹਾ ਕੰਮ ਹੁੰਦਾ ਹੈ ਨਾ, ਅਲੱਗ ਜਿਹੀ ਚੀਜ਼ ਲੱਗੇ, ਪਾਣੀ ਐ ਦਿਸੇ ਅੰਦਰ ਫਰਸ਼ ਹੈ ਨਾ।
ਨਹੀਂ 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 ਬਾਈ। ਹਾਂਜੀ ਹਾਂਜੀ, ਪੂਲ ਵਾਲਾ ਟਾਇਲ। ਹਾਂਜੀ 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 ਹਾਂਜੀ, ਨੀਲਾ ਨੀਲਾ ਦਿਸੇ ਜੀ।
ਹਾਂਜੀ ਹਾਂਜੀ। ਤੇ ਬਾਈ ਬਾਹਰੋਂ ਐਲੀਵੇਸ਼ਨ ਦਿਖਾਓ, ਬਹੁਤ ਸੋਹਣਾ ਐਲੀਵੇਸ਼ਨ ਹੈ। ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ। ਜਿਹੜਾ ਸਾਈਡ ਤੇ ਤੁਸੀਂ ਦੇਖ ਰਹੇ ਹੋ ਉਹ ਹੈਗਾ ਜੀ ਪੋਰਚ ਵਾਲੀ ਸਾਈਡ ਤੇ ਇੱਕ ਕਿਚਨ ਰੱਖਿਆ ਹੋਇਆ ਆਰਜੀ, ਉਹ ਸਾਰਾ ਏਰੀਆ ਆਪਾਂ ਅਲੱਗ ਤੋਂ ਕੱਢ ਦਿੰਦੇ ਹਾਂ ਛੇ ਸੱਤ ਸੌ। ਤੇ ਅੰਦਰ ਆਪਾਂ ਦਿਖਾਵਾਂਗੇ, ਹੁਣ ਤੁਸੀਂ ਕੰਮ ਦੇਖਿਓ ਅੰਦਰ ਤੋਂ ਕਿੰਨਾ ਸੋਹਣਾ ਕਰਵਾਇਆ ਬਾਈ ਉਹਨਾਂ ਨੇ। ਤੇ ਬਾਈ ਇੱਕ ਇਹਦੇ 'ਚ ਹੋਰ ਹੈ, ਇੱਕ ਨਾ ਜਦੋਂ ਆਪਾਂ ਕੰਮ ਕਰਾਉਣਾ ਸਟਾਰਟ ਕਰਦੇ ਹਾਂ, ਘਰ ਪਾ ਲਿਆ ਹਨਾ, ਕਈ ਭਰਾ ਆਪਣੇ ਕਹਿੰਦੇ ਵੀ ਜਿਹੜਾ ਰੰਗ ਹੈ ਜਾਂ ਪੱਥਰ ਲਾਉਣਾ ਰੁਕਦਾ ਹਰੇਕ ਬੰਦਾ ਹਨਾ।
ਹਾਂਜੀ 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 ਹਾਂਜੀ
ਤੁਸੀਂ ਕਹਿੰਦੇ ਵੀ ਨੌ ਕੁ ਮਹੀਨੇ 'ਚ ਕੰਪਲੀਟ ਕਰ ਲਿਆ ਸੀ ਆਪਾਂ।
ਹਾਂਜੀ ਹਾਂਜੀ
ਤੁਸੀਂ ਬਾਈ ਇਹ ਚੀਜ਼ ਨਹੀਂ ਸੋਚੀ ਵੀ ਪੱਥਰ ਦਬ ਜੇ, ਕਈ ਵਾਰੀ ਪੱਥਰ ਦਬ ਜਾਂਦਾ ਹੁੰਦਾ, ਜਿਵੇਂ ਜਿਵੇਂ ਕਿ ਸ਼ੋਰਾ ਸਲਾਬ ਆ ਜਾਂਦੀ ਹੈ, ਦਿਸ ਕਿਤੇ ਰਿਹਾ ਨਹੀਂ ਵੈਸੇ, ਸ਼ੋਰਾ ਸਲਾਬ ਵੀ ਨਹੀਂ ਦਿਸ ਰਿਹਾ।
ਹਾਂਜੀ।
ਇਹਦੇ ਵਾਸਤੇ ਵੀ ਕੀ ਕੀ ਸਪੈਸ਼ਲ ਕੀਤਾ ਤੇ ਆ ਵੀ ਬਾਈ ਜ਼ਰੂਰ ਦੱਸਿਓ ਵੀ ਤੁਹਾਨੂੰ ਦਿੱਕਤ ਤਾਂ ਨਹੀਂ ਆਈ ਵੀ ਯਾਰ ਬਾਈ ਵੀ ਬਹਿ ਕੇ ਮੰਨ ਕੇ ਚਲੋ ਪੱਥਰ ਲਾਤਾ ਦਬ ਜੂਗਾ ਇਹ?
ਨਹੀਂ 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 ਬਾਈ, ਆਪਾਂ ਸਾਰੇ ਕੀ ਕੀਤਾ ਨਾ, ਗਟਕਾ ਪਾਇਆ ਹੋਇਆ ਜੀ ਪੱਥਰ ਦਾ, ਸਾਰੀ ਨਿਉਆਂ ਤੋਂ ਲੈ ਕੇ ਸਾਰੇ ਫਰਸ਼ ਥੱਲੇ ਜਿੱਥੇ ਹੀ ਪਾਇਆ।
ਠੀਕ ਹੈ ਜੀ। ਠੀਕ ਹੈ। ਜਿੱਥੇ ਆਹ ਟਾਇਲ ਲਾਈ ਹੋਈ ਹੈ।
ਹਾਂਜੀ, ਨੀਚੇ ਗਟਕਾ ਪਾਇਆ ਹੋਇਆ ਜੀ, ਕੋਈ ਰੂੜੀ ਨਹੀਂ ਪਾਈ ਹੋਈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਵੀ ਬੈਠਣ ਬੂਠਣ ਵਾਲਾ ਬਾਈ ਹੁਣ ਬਣੇ ਨੂੰ ਵੀ ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਬਾਈ?
ਇਹ ਬਾਈ ਅੱਠਵੇਂ ਮਹੀਨੇ 'ਚ ਅਸੀਂ ਇੱਧਰ ਆ ਕੇ ਬਹਿ ਗਏ ਸੀਗੇ, ਲਗਭਗ ਚਾਰ ਅੱਠ ਮਹੀਨੇ ਹੋ ਗਏ ਜੀ।
ਹੁਣ ਕਿਹੜਾ ਚੱਲਦਾ? ਅੱਠ ਮਹੀਨੇ ਹੋ ਗਏ।
ਹਾਂਜੀ ਹਾਂਜੀ
ਨਹੀਂ ਬਾਈ, ਬਹਿਣਾ ਹੁੰਦਾ ਜਿਵੇਂ ਗੱਡੀ ਵੀ ਖੜਾਉਂਦੇ ਹੋ ਇੱਥੇ, ਦੋ ਦੋ ਗੱਡੀਆਂ ਖੜ ਜਾਂਦੀਆਂ ਨਾ, ਤਾਂ ਪਤਾ ਲੱਗ ਜਾਂਦਾ ਫਰਸ਼ ਦਾ ਨਾ, ਟਾਇਲ ਲੱਗੀ ਹੋਈ ਆਖਰ ਨੂੰ।
ਹਾਂਜੀ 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 ਬਾਈ ਜੀ। ਹਾਂਜੀ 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 ਹਾਂਜੀ
ਇਹ ਜੇ ਡਿਜ਼ਾਈਨ ਦੀ ਗੱਲ ਕਰੀਏ, ਜਿਵੇਂ ਆਪਾਂ ਡਿਜ਼ਾਈਨ ਬਣਵਾਉਣਾ ਹੁੰਦਾ, ਬੰਦਾ ਨਕਸ਼ਾ ਬਣਵਾਉਂਦਾ ਕੋਠੀ ਦਾ, ਫਰੰਟ ਬਹੁਤ ਸੋਹਣਾ ਬਣਾਇਆ, ਅੰਦਰ ਤਾਂ ਆਪਣੇ ਭਰਾ ਵੇਟ ਕਰ ਰਹੇ ਹੋਣਗੇ ਕਿ ਆਪਾਂ ਦਿਖਾਵਾਂਗੇ ਤੇ ਕਿੱਦਾਂ ਦਾ ਕੰਮ ਹੋਇਆ।
ਹਾਂਜੀ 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 ਹਾਂਜੀ
ਆਪਾਂ ਕਹਿ ਰਹੇ ਹਾਂ ਵੀ ਬਹੁਤ ਸੋਹਣਾ ਹੋਇਆ, ਤਸੱਲੀ ਹੋਊਗੀ ਦੇਖ ਕੇ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਡਿਜ਼ਾਈਨ ਕਿਹਨੇ ਕੀਤਾ ਹੈਗਾ?
ਇਹਦੇ ਆਪਣੇ ਮਾਸੀ ਦਾ ਬੇਟਾ ਜੀ ਗੁਰਦੀਪ ਸਿੰਘ ਭੈਣੀ ਬਾਗਾ ਤੋਂ, ਉਹਨਾਂ ਨੂੰ ਸਾਰਾ ਮਿਹਨਤ ਨਾਲ ਪੂਰਾ ਤਿਆਰ ਕੀਤਾ।
ਇਹ ਤਾਂ ਰਿਸ਼ਤੇਦਾਰੀ ਭਰਾ ਹੀ ਹੋ ਗਿਆ ਆਪਣਾ।
ਭਰਾ ਹੈ ਜੀ ਮੇਰਾ, ਉਹਨਾਂ ਨੇ ਤਿਆਰ ਕੀਤਾ ਸਾਰਾ ਡਿਜ਼ਾਈਨ।
ਤੇ ਤੁਸੀਂ ਕਿਹਾ ਵੀ ਬਾਈ ਤੁਸੀਂ ਡਿਜ਼ਾਈਨ ਤਿਆਰ ਕਰਨਾ, ਜਿਹੜੀ ਚੀਜ਼ ਤੁਸੀਂ ਕਹੋਗੇ ਅਸੀਂ ਉੱਥੇ ਉਹੀ ਲਾ ਦਾਂਗੇ।
ਹਾਂਜੀ ਹਾਂ ਹਾਂਜੀ ਹਾਂਜੀ, ਜੋ ਉਹਨਾਂ ਨੇ ਕਿਹਾ ਉਵੇਂ ਕੀਤਾ ਜੀ।
ਤੇ ਆ ਜਾਓ ਬਾਈ, ਆਪਾਂ ਹੁਣ ਅੰਦਰ ਤੋਂ ਦਿਖਾਉਣੇ ਆ। ਤੇ ਆਹ ਆ ਗਿਆ ਜੀ ਪੋਰਚ, ਬਹੁਤ ਖੁੱਲਾ ਪੋਰਚ ਬਣਿਆ।
ਹਾਂਜੀ ਹਾਂਜੀ।
ਥੱਲੇ ਕਿੰਨਾ ਏਰੀਆ ਬਾਈ?
ਥੱਲੇ ਹੋਊਗਾ ਲਗਭਗ ਅਠਾਰਾਂ ਸੌ ਜੀ।
ਅਠਾਰਾਂ ਸੌ ਹੋਊਗਾ।
ਹਾਂਜੀ ਹਾਂਜੀ।
ਤੇ ਉੱਪਰ ਵਾਲਾ ਤੇ ਕਿੰਨੇ ਕੁ ਰੂਮ ਬਣੇ ਆ ਬਾਈ, ਆਪਾਂ ਅੰਦਰ ਚੱਲ ਕੇ ਦਿਖਾਵਾਂਗੇ ਤੁਹਾਨੂੰ ਸਾਰਾ ਏਰੀਆ।
ਉੱਪਰ ਬਾਰਾਂ ਸੌ ਉੱਪਰ ਹੈ ਜੀ ਬਸ।
ਤੇ ਬਾਈ ਹੋਰਾਂ ਨੇ ਅੰਦਰ ਡਾਊਨ ਸੀਲਿੰਗ ਤੋਂ ਲਾ ਕੇ, ਪੇਂਟ ਤੋਂ ਲਾ ਕੇ, ਲੱਕੜ ਦਾ ਕੰਮ ਲਾ ਕੇ, ਪੱਥਰ ਦਾ ਸਾਰਾ ਕੰਪਲੀਟ ਕੀਤਾ ਹੋਇਆ। ਤੇ ਬਾਹਰੋਂ ਕੁਛ ਕੁ ਕੰਮ ਕਹਿੰਦੇ ਲਾਈਟਿੰਗ ਵਗੈਰਾ ਦਾ ਰਹਿੰਦਾ, ਉਹ ਬਾਅਦ ਦੇ ਵਿੱਚ ਹੋ ਜਾਊਗਾ। ਤੇ ਬਾਈ ਆਪਾਂ ਮੇਨ ਗੇਟ ਤੋਂ ਗੱਲ ਕਰਦੇ ਹਾਂ, ਮੇਨ ਐਂਟਰੀ ਆ ਗਈ ਹੈ ਨਾ।
ਹਾਂਜੀ ਹਾਂਜੀ।
ਤੇ ਇਹਦੇ 'ਚ ਬਾਈ ਲੱਕੜ ਵਗੈਰਾ ਕਿਹੜੀ ਲੱਗੀ ਹੈ, ਕਾਹਦੇ ਬਣੇ ਹੋਏ ਦਰਵਾਜ਼ੇ ਇਹ?
ਇਹ ਲੱਕੜ ਬਾਈ ਆਪਾਂ ਨੇ ਜਿਹੜਾ ਜਿਵੇਂ ਵੀ ਲੱਕੜ ਦੀ ਲੁੱਕ ਆਵੇ, ਥੱਲੇ ਬੋਰਡ ਲਾ ਕੇ ਉੱਤੇ ਸਰਮੈਕਾ ਲਾਇਆ ਹੋਇਆ ਜੀ।
ਹਾਂਜੀ,
ਵੀ ਇਹ ਵਧੀਆ ਕੰਪਨੀ ਦਾ ਜੀ, ਪੂਰੀ ਵੀ ਇਹਦੀ ਗਰੰਟੀ ਵਾਰੰਟੀ ਹੈ ਵੀ ਇਹਨੂੰ ਨਾ ਲੱਗੇ ਨਾ ਕੁਝ ਹੋਵੇ ਜੀ, ਨਾ ਸਿਉਂਕ ਨਾ ਕੁਝ ਵੀ।
ਸਰਮਾਇਕਾ ਵਧੀਆ ਕੰਪਨੀ ਦਾ ਲਾਇਆ ਬਾਈ, ਹੈ ਨਾ? ਠੀਕ ਹੈ ਬਾਈ। ਤੇ ਬਾਈ ਲੁੱਕ ਦੇਖੋ ਮੇਨ ਗੇਟ ਦੀ ਕਿੰਨੀ ਸੋਹਣੀ ਆ ਰਹੀ ਹੈ। ਤੇ ਬਾਈ ਹੋਰਾਂ ਨੇ ਇਹਦੇ 'ਚ ਅੰਦਰ ਬੋਰਡ ਲਾ ਕੇ ਉੱਪਰ ਸਰਮਾਇਕਾ ਲਾਇਆ ਹੋਇਆ। ਤੇ ਆ ਜਾਓ, ਬਹੁਤ ਸੋਹਣਾ ਡਿਜ਼ਾਈਨ ਹੈਗਾ ਫਰੰਟ ਤੋਂ। ਤੇ ਆ ਜਾਓ ਆਪਾਂ ਅੰਦਰ ਲੈ ਕੇ ਚੱਲਦੇ ਹਾਂ। ਤੇ ਇਹ ਕਿੰਨੇ ਦਾ ਸਾਈਜ਼ ਲੱਗਿਆ ਬਾਈ ਟਾਇਲ ਦਾ?
ਇਹ ਦੋ ਚਾਰ ਦਾ ਲੱਗਿਆ ਹੋਇਆ ਜੀ।
ਦੋ ਚਾਰ ਦਾ ਸਾਈਜ਼ ਲੱਗਿਆ ਜੀ। ਤੇ ਬਾਈ ਆਪਾਂ ਲੌਬੀ ਦੇ ਵਿੱਚ ਆ ਗਏ ਹਨਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਟਾਇਲ ਬਾਰੇ ਦੱਸਿਆ, ਇਹ ਦੋ ਚਾਰ ਦਾ ਸਾਈਜ਼ ਲੱਗਿਆ ਹੋਇਆ।
ਹਾਂਜੀ ਹਾਂਜੀ।
ਤੇ ਲੱਕੜ ਦੀ ਗੱਲ ਕਰਾਂਗੇ ਬਾਈ, ਕਿਹੜੀ ਕਿਹੜੀ ਲੱਗੀ ਹੋਈ ਹੈ, ਤੇ ਚੁਗਾਠਾਂ ਤੋਂ ਲਾ ਕੇ ਹਨਾ ਆਪਾਂ ਸਾਰੀ ਗੱਲਬਾਤ ਕਰਾਂਗੇ।
ਠੀਕ ਹੈ।
ਤੁਸੀਂ ਕਹਿੰਦੇ ਹੋ ਵੀ ਨੌ ਕੁ ਮਹੀਨਿਆਂ ਦੇ ਵਿੱਚ ਆਪਾਂ ਕੰਪਲੀਟ ਕਰ ਲਿਆ ਸੀ, ਕੋਈ ਕੰਪਲੇਂਟ ਵੀ ਨਹੀਂ ਦਿਸਦੀ ਬਾਈ ਹਨਾ।
ਹਾਂਜੀ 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 ਹਾਂਜੀ
ਜਿਵੇਂ ਕਿ ਆਪਾਂ ਵੇਟ ਕਰਦੇ ਹੁੰਦੇ ਆ ਕਈ ਭਰਾ ਵੀ, ਜਦੋਂ ਆਪਾਂ ਘਰ ਬਣਾ ਲਿਆ, ਪੱਥਰ ਲਾਉਣ ਦੇ ਵੀ ਵੇਟ ਕਰਾਂਗੇ ਉਹ ਦਬ ਨਾ ਜਾਵੇ, ਤੇ ਪੇਂਟ ਵੀ ਨਹੀਂ ਕਰਦਾ ਅਗਲਾ, ਕਹਿੰਦਾ ਪੇਂਟ ਕਰਾਂਗੇ ਤਾਂ ਬਾਈ ਕਈ ਵਾਰੀ ਲੈ ਕੇ ਡਿੱਗਣ ਲੱਗ ਜਾਂਦਾ ਹਨਾ।
ਹਾਂਜੀ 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 ਹਾਂਜੀ।
ਕੋਈ ਐਦਾਂ ਦਾ ਕੁਝ ਨਹੀਂ ਦਿਸ ਰਿਹਾ ਬਾਈ। ਤੇ ਬਾਈ ਇਹਦੇ 'ਚ ਰੂਮ ਕਿੰਨੇ ਆ, ਆਪਾਂ ਸਟਾਰਟ ਕਰਦੇ ਹਾਂ, ਨਾਲੇ ਦਿਖਾਵਾਂਗੇ ਨਾਲ ਦੀ ਨਾਲ।
ਇਹ 'ਚ ਤਿੰਨ ਰੂਮ ਨੀਚੇ ਨੇ ਜੀ, ਦੋ ਉੱਪਰ ਨੇ ਜੀ।
ਠੀਕ ਹੈ, ਪਹਿਲੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ ਬਾਈ। ਤੇ ਆਹ ਲੌਬੀ ਦਾ ਏਰੀਆ ਵੀ ਬਹੁਤ ਖੁੱਲ੍ਹਾ ਹੈ। ਤੇ ਇਧਰੋਂ ਆ ਜਾਓ, ਆ ਜਾਓ ਜੀ, ਆਪਾਂ ਦਿਖਾਉਣੇ ਆ ਪਹਿਲਾ ਬੈੱਡਰੂਮ ਹੈ ਜਿਹੜਾ। ਆਹ ਬੈੱਡਰੂਮ ਆ ਗਿਆ ਖੁੱਲ੍ਹਾ, ਤੇ ਡਾਊਨ ਸੀਲਿੰਗ ਵਗੈਰਾ ਦਿਖਾ ਦਿਓ ਬਾਈ। ਤੇ ਬਾਈ ਹੋਰ ਜਿਹੜਾ ਇਹ ਮੰਨ ਕੇ ਚੱਲੋ ਜਿਵੇਂ ਆਪਾਂ ਗੇਟਾਂ ਦੀ ਗੱਲ ਕੀਤੀ ਸੀ, ਆਹ ਅੰਦਰ ਸਾਰੇ ਗੇਟ ਆ ਗਏ ਬੈੱਡਰੂਮਾਂ ਦੇ।
ਹਾਂਜੀ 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 ਹਾਂਜੀ।
ਤੇ ਇੱਥੇ ਵੀ ਬੋਰਡ ਲੱਗਿਆ ਜੀ, ਬੋਰਡ ਦੇ ਉੱਤੇ ਸਰਮਾਇਕਾ।
ਬੋਰਡ ਦੇ ਉੱਤੇ ਸਰਮਾਇਕਾ ਜੀ।
ਤੇ ਇਹਦੀ ਗੱਲ ਕਰੀਏ ਬਾਈ, ਆ ਲੱਕੜ ਦੇ ਆ?
ਨਹੀਂ ਬਾਈ, ਇਹ ਲੱਕੜ ਦੇ ਨਹੀਂ, ਇਹ ਥੱਲੇ ਨੀਚੇ ਡਬਲਯੂ ਪੀ ਸੀ ਦੇ ਉੱਪਰ ਸਨਮਾਈਕਾ ਲੱਗਿਆ ਹੋਇਆ ਜੀ।
ਅੱਛਾ, ਡਬਲਯੂ ਪੀ ਸੀ ਦਾ ਬਾਈ ਆਪਾਂ ਇਹਦੀ ਗੱਲ ਕਰੀਏ ਚੁਗਾਠ ਦੀ ਹਨਾ?
ਹਾਂਜੀ ਹਾਂਜੀ।
ਇਹ ਐਵੇਂ ਵੀ ਛੱਡ ਦਿੰਦਾ ਅਗਲਾ।
ਹਾਂਜੀ।
ਤੁਸੀਂ ਸੇਮ ਲੁੱਕ ਲੱਕੜ ਵਾਲੀ ਦੇਤੀ।
ਹਾਂਜੀ ਹਾਂਜੀ।
ਐਦਾਂ ਲੱਗੇ ਜਿਵੇਂ ਇਹ ਵੀ ਲੱਕੜ ਦਾ।
ਹਾਂਜੀ ਹਾਂਜੀ।
ਖਰਾਬ ਤਾਂ ਬਾਈ ਵੈਸੇ ਵੀ ਨਹੀਂ ਹੁੰਦੀ ਸੀ, ਤੁਸੀਂ ਲੁੱਕ ਦੇਣ ਦੇ ਵਾਸਤੇ ਉੱਤੇ ਸਰਮਾਇਕਾ ਲਾਤਾ ਹਨਾ?
ਹਾਂਜੀ ਹਾਂਜੀ ਨਾ।
ਤੇ ਇਹ ਵੀ ਚੀਜ਼ ਸੋਹਣੀ ਬਣਾਈ ਹੈ ਬਾਈ। ਤੇ ਇਹਦੇ ਨਾਲ ਅਟੈਚ ਕਰਤਾ ਬਾਈ ਵਾਸ਼ਰੂਮ?
ਹਾਂਜੀ ਹਾਂਜੀ।
ਤੇ ਇਹਦੇ ਨਾਲ ਦਿਖਾ ਦਿਓ ਬਾਈ, ਡਰੈਸਿੰਗ ਏਰੀਆ ਤੇ ਵਾਸ਼ਰੂਮ ਅਟੈਚ ਕੀਤਾ ਬਾਈ ਉਹਨਾਂ ਨੇ। ਤੇ ਜਿਹੜਾ ਛੱਤ ਦਾ ਡਿਜ਼ਾਈਨ ਹੈ, ਡਾਊਨ ਸੀਲਿੰਗ ਦਾ, ਉਹ ਵੀ ਬਹੁਤ ਸੋਹਣਾ ਹੈ। ਤੇ ਟਾਇਲ ਬਾਈ ਇੱਧਰ ਵੀ ਬਹੁਤ ਚਾੜੀ ਹੋਈ ਹੈ ਨਾ?
ਹਾਂਜੀ ਹਾਂਜੀ ਬਾਈ।
ਇੱਧਰ ਗ੍ਰੇਨਾਈਟ ਲਾਇਆ ਨਾ ਬਾਈ?
ਇਹ ਟਾਇਲ ਹੀ ਆ ਬਾਈ ਜੀ ਸਾਰੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਆ ਬਾਈ ਲੁੱਕ ਗ੍ਰੇਨਾਈਟ ਦੀ ਹੈ ਨਾ?
ਹਾਂਜੀ ਹਾਂਜੀ।
ਬਹੁਤ ਸੋਹਣੀ ਚੀਜ਼ ਹੈ ਬਾਈ, ਦਿਖਾ ਦਿਓ, ਬਹੁਤ ਡਿਫਰੈਂਟ ਜਿਹੀ ਚੀਜ਼ ਹੈ। ਤੇ ਆਪਾਂ ਐਦਾਂ ਲੱਗਦਾ ਜਿਵੇਂ ਗ੍ਰੇਨਾਈਟ ਦੀ ਮੰਨ ਕੇ ਚਲੋ ਐਡਾ ਅ, ਠੱਪੀ ਨਹੀਂ ਲਾ ਦਿੰਦੇ ਬਾਈ, ਉਹ ਚੀਜ਼ ਲੁੱਕ ਆ ਰਹੀ ਹੈ ਨਾ।
ਹਾਂਜੀ, ਹਾਂਜੀ। ਹਾਂਜੀ।
ਸਾਰੀਆਂ ਕੰਧਾਂ ਦੀ ਚੜਾਤਾ ਬਾਈ ਹੈ?
ਹਾਂਜੀ ਹਾਂਜੀ।
ਤੇ ਆ ਜਾਓ ਬਾਈ, ਬਹੁਤ ਖੁੱਲਾ ਵਾਸ਼ਰੂਮ ਬਣਿਆ। ਇਹ ਬੈੱਡਰੂਮ ਦੇ ਨਾਲ ਇੱਕ ਡਰੈਸਿੰਗ ਏਰੀਆ, ਇੱਕ ਵਾਸ਼ਰੂਮ ਅਟੈਚ ਹੈ ਜੀ। ਬਹੁਤ ਸੋਹਣਾ ਨਕਸ਼ਾ ਡਿਜ਼ਾਈਨ ਕੀਤਾ ਬਾਈ ਉਹਨਾਂ ਨੇ, ਕਿਉਂਕਿ ਬਾਈ ਉਹਨਾਂ ਦੇ ਭਰਾ ਹੀ ਨੇ ਜਿਨ੍ਹਾਂ ਨੇ ਡਿਜ਼ਾਈਨ ਕੀਤਾ ਇਹ।
ਹਾਂਜੀ ਹਾਂਜੀ।
ਤੇ ਕੋਈ ਕਮੀ ਨਹੀਂ ਛੱਡੀ ਬਾਈ, ਤੁਸੀਂ ਦੇਖੀ ਜਾਓਗੇ ਸਾਰੀ ਸਹੂਲਤਾਂ ਕੋਠੀ ਦੇ ਵਿੱਚ। ਤੇ ਆ ਜਾਓ ਬਾਈ, ਦੂਜਾ ਬੈੱਡਰੂਮ ਦਿਖਾਉਣ ਲੱਗੇ ਆਪਾਂ। ਇੱਧਰ ਆ ਗਏ ਜੀ, ਆ ਗਿਆ ਜੀ ਦੂਜਾ ਬੈੱਡਰੂਮ। ਤੇ ਇੱਕ ਚੀਜ਼ ਆ ਬਾਈ ਹਨਾ, ਉਧਰੋਂ ਬੈੱਡਰੂਮ ਚੋਂ ਵੀ ਦੇਖਿਆ ਸੀ, ਵੈਂਟੀਲੇਸ਼ਨ ਦਾ ਬਹੁਤ ਧਿਆਨ ਰੱਖਿਆ ਤੁਸੀਂ ਹਨਾ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਲਾਈਟਿੰਗ ਇੰਨੀ ਕੁ ਹੈ, ਪ੍ਰੋਪਰ ਪੈ ਰਹੀ ਹੈ ਸਾਰੀ ਕੋਠੀ ਦੇ ਵਿੱਚ। ਤੇ ਜੇ ਆਪਾਂ ਇੱਧਰ ਦੀ ਗੱਲ ਕਰੀਏ ਬਾਈ, ਤੇ ਇਹ ਜਗ੍ਹਾ ਮੰਨ ਕੇ ਚਲੋ ਬਾਂਗ ਵਾਲੀ ਸੀ ਬਾਈ ਇਹ?
ਹਾਂ, ਪਿੱਛੇ ਬਾਂਗ ਸੀ ਜੀ।
ਤੁਸੀਂ ਛੱਡ ਹੀ ਲਿਆ ਸਾਰਾ ਏਰੀਆ?
ਹਾਂ, ਉਹ ਸਾਰਾ ਛੱਡਤਾ ਜੀ ਏਰੀਆ।
ਨਾਲੇ ਤਾਂ ਲੋ- ਰੋਸ਼ਨੀ ਪੈਂਦੀ ਹੈ ਨਾ ਬਾਈ?
ਹਾਂਜੀ,
ਤੇ ਨਾਲੇ ਉਹ ਚੀਜ਼ ਨਾ ਜੇ ਆਪਾਂ ਬ- ਤੁਸੀਂ ਸੇਮ ਰੱਖਦੇ, ਨਾਲੇ ਇੱਕ ਅੰਦਰ ਅੰਦਰ ਹੋ ਗਿਆ, ਪ੍ਰਾਈਵੇਸੀ ਹੋ ਗਈ।
ਹਾਂਜੀ, ਹਾਂਜੀ, ਹਾਂਜੀ।
ਚਾਹੇ ਵੈਸੇ ਤੁਸੀਂ ਦੱਸ ਰਹੇ ਸੀ ਘਰ ਆਪਣੇ ਆਪ ਦੀ ਲੱਗਦੇ ਨਾਲ, ਫਿਰ ਵੀ ਇੱਕ ਵਿੱਚ ਵਿੱਚ ਆ ਗਿਆ ਮਕਾਨ, ਬਾਹਰ ਜਗ੍ਹਾ ਛੱਡ ਕੇ ਨਾ।
ਹਾਂਜੀ ਹਾਂਜੀ। ਹਾਂਜੀ ਬਾਹਰ ਕੰਧਾਂ ਸਾਰੀਆਂ ਸਾਈਡ ਤੇ ਜੀ।
ਠੀਕ ਹੈ ਬਾਈ। ਤੇ ਇੱਧਰ ਬਾਈ ਸ਼ੀਸ਼ਾ ਪਾਤਾ?
ਸਾਰਾ ਸ਼ੀਸ਼ਾ ਪਾਇਆ ਹੋਇਆ ਜੀ।
ਇਹਦੇ 'ਚ ਬਾਈ ਜ਼ਿਆਦਾਤਰ ਪਾਈਪ ਵਗੈਰਾ ਪਾਉਂਦੇ ਆ, ਉਹ ਤੁਸੀਂ ਪਾਈ ਨਹੀਂ ਹੈ ਨਾ?
ਨਹੀਂ ਨਹੀਂ, ਉਹ ਸਾਫ ਸਫਾਈ ਦਾ ਵੀ ਦਿੱਕਤ ਰਹਿੰਦੀ ਹੈ। ਇਹ ਪਲੇਨ ਬਿਲਕੁਲ ਵਧੀਆ ਲੱਗਦਾ ਜੀ, ਮੋਟਾ ਸ਼ੀਸ਼ਾ ਜੀ।
ਠੀਕ ਹੈ ਜੀ। ਹਾਂਜੀ, ਇਹ ਆਪੋ ਆਪਣੀ ਚੋਇਸ ਹੈ ਬਾਈ। ਬਾਈ ਦੂਜਾ ਬੈੱਡਰੂਮ ਵੀ ਹੋ ਗਿਆ ਨਾ?
ਹਾਂਜੀ।
ਕਿੰਨੇ ਬਾਈ ਕਿੰਨੇ ਦੇ ਹੋਣਗੇ ਬਾਈ ਇਹ ਬੈੱਡਰੂਮ, ਆਈਡੀਆ ਜਾਂ?
ਆਈਡੀਆ ਬਾਈ ਗਿਆਰਾਂ ਬਾਈ ਤੇਰਾਂ ਦੇ ਬੈੱਡਰੂਮ ਨੇ ਜੀ।
ਠੀਕ ਹੈ ਬਾਈ।
ਇਹ ਘੱਟ ਹੈ ਥੋੜਾ ਜਿਹਾ, ਇਹ ਗਿਆਰਾਂ ਬਾਈ ਗਿਆਰਾਂ ਹੋਊ ਜਾਂ ਬਾਰਾਂ ਹੋਊਗਾ ਜੀ।
ਠੀਕ ਹੈ।
ਦੂਸਰੇ ਗਿਆਰਾਂ ਬਾਈ ਤੇਰਾਂ ਦੇ ਨੇ ਜੀ।
ਤੇ ਇੱਕ ਆਪਣੇ ਦੇਖਣ ਵਾਲੇ ਭਰਾਵਾਂ ਨੂੰ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਆ ਬਾਈ ਵੀ ਜਿੰਨਾ ਕੁ ਆਪਾਂ ਜਿੱਦਾਂ ਦਾ ਡਿਜ਼ਾਈਨ ਬਣਿਆ ਹੁੰਦਾ ਹੈ, ਜਿੰਨਾ ਵੀ ਉਹਦਾ ਕੰਮ ਹੋਇਆ ਹੋਵੇ, ਚਾਹੇ ਉਹ ਪਲਾਸਟਰ ਹੋਇਆ ਹੋਵੇ, ਚਾਹੇ ਉਹਦਾ ਫਰਨੀਚਰ ਦਾ ਕੰਮ ਵੀ ਟੋਟਲ ਹੋਇਆ ਹੋਵੇ, ਚਾਹੇ ਕੱਲਾ ਪੱਥਰ ਲੱਗਿਆ ਹੋਵੇ, ਆਪਾਂ ਦਿਖਾਉਣ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿੱਦਾਂ ਦਾ ਉਹ ਡਿਜ਼ਾਈਨ ਹੈ, ਪਹਿਲਾਂ ਤਾਂ ਉਹਨੂੰ ਧਿਆਨ ਨਾਲ ਦੇਖਣਾ ਵੀ ਕਿਵੇਂ ਬਣਿਆ ਹੋਇਆ, ਕਿੱਥੇ ਕੀ ਰੱਖਿਆ ਹੋਇਆ, ਕਿੱਥੇ ਇਹਦੀ, ਜਿਵੇਂ ਕਿ ਤੁਸੀਂ ਇੱਧਰ ਓਪਨ ਕਿਚਨ ਰੱਖਿਆ ਹੋਇਆ, ਕਿਸੇ ਦੀ ਇਹ ਚੋਇਸ ਹੋਊਗੀ ਤਾਂ ਉਹਦੇ ਦਿਮਾਗ 'ਚ ਆਊਗਾ ਘਰ ਬਣਾਉਣ ਤੋਂ ਪਹਿਲਾਂ ਮੈਂ ਓਪਨ ਰੱਖ ਲਾਂ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਈ ਕਿਸੇ ਦੀ ਚੋਇਸ ਹੁੰਦੀ ਹੈ ਇਹਨੂੰ ਬੰਦ ਰੱਖਦਾ ਹਨਾ। ਵੀ ਜਿੱਦਾਂ ਵੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਨਵੇਂ ਤੋਂ ਨਵਾਂ ਘਰ, ਉਹਦੇ 'ਚ ਪਤਾ ਲੱਗ ਸਕੇ ਆਪਣੇ ਬਣਾਉਣ ਵਾਲੇ ਭਰਾਵਾਂ ਨੂੰ ਵੀ ਆਪਾਂ ਉਹਦੇ 'ਚ ਕੁਛ ਨਾ ਕੁਛ ਵਰਤ ਸਕੀਏ ਹਨਾ, ਜਿਹੜੀ ਚੀਜ਼ ਚੰਗੀ ਲੱਗੇ।
ਹਾਂਜੀ, ਹਾਂਜੀ,
ਬਾਈ ਜਿਹੜੀ ਚੀਜ਼ ਨਹੀਂ ਚੰਗੀ ਲੱਗਦੀ ਉਹ ਤੇ ਬਸ ਕਿੰਤੂ ਪਰੰਤੂ ਕੀ ਕਰਨਾ ਹਨਾ।
ਹਾਂਜੀ, ਹਾਂਜੀ।
ਤੇ ਇੱਧਰ ਬਾਈ ਵਾਸ਼ਰੂਮ ਆ ਗਿਆ, ਆਪਾਂ ਇਹਦੀ ਗੱਲ ਕਰੀਏ।
ਹਾਂਜੀ ਹਾਂਜੀ, ਇਹ ਬਾਈ ਵਾਸ਼ਰੂਮ।
ਇੱਕ ਬਾਈ ਲੌਬੀ ਦੇ ਵਿੱਚ ਅਟੈਚ ਹੋ ਗਿਆ ਵਾਸ਼ਰੂਮ, ਇੱਕ ਉਧਰ ਕਰਤਾ ਬਾਈ ਹੈ ਨਾ ਬੈੱਡਰੂਮ ਦੇ ਨਾਲ।
ਲੌਬੀ 'ਚ, ਹਾਂਜੀ। ਬੈਡਰੂਮ ਅਲੱਗ ਹੀ ਹੈ ਜੀ।
ਠੀਕ ਹੈ ਜੀ, ਉਧਰ ਡਰੈਸਿੰਗ ਵੀ ਰੱਖਤਾ।
ਹਾਂਜੀ ਹਾਂਜੀ।
ਤੇ ਇੱਧਰ ਬਾਈ ਗੱਲ ਕਰੀਏ, ਇਹ ਅਟੈਚ ਹੈਗਾ ਇੱਧਰਲੇ ਪਾਸੇ?
ਹਾਂ, ਇਹ ਦੂਸਰੇ ਰੂਮ ਨਾਲ ਅਟੈਚ ਹੈ ਜੀ।
ਠੀਕ ਹੈ ਜੀ। ਤੇ ਬਾਈ ਇੱਧਰੋਂ ਵਿਊ ਦੇਖੋ, ਬਹੁਤ ਸੋਹਣਾ ਗਾ।
ਆ ਜਿਹੜਾ ਸਵਿਮਿੰਗ ਪੂਲ ਦੀ ਗੱਲ ਕਰਦੇ ਸੀ ਬਾਈ ਹੋਰੀ, ਇੱਧਰ ਬਾਈ ਬਾਅਦ ਦੇ ਵਿੱਚ ਸਾਰਾ ਰੈਡੀ ਕਰਕੇ ਸਵਿਮਿੰਗ ਪੂਲ, ਇੱਥੋਂ ਨਾਈਟ ਵਿਊ ਬਹੁਤ ਸੋਹਣਾ ਹੋਣਾ ਬਾਈ, ਹਨਾ?
ਹਾਂਜੀ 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 ਬਹੁਤ ਸੋਹਣਾ ਲੱਗਦਾ ਜੀ।
ਤੇ ਹੁਣ ਆਪਾਂ ਦਿਨੇ ਵੀਡੀਓ ਕਰ ਰਹੇ ਹਾਂ, ਬਾਈ ਹੋਰਾਂ ਤੋਂ ਆਪਾਂ ਕਲਿੱਪ ਮੰਗਵਾਵਾਂਗੇ ਨਾਈਟ ਦੀ ਵੀ, ਜੇ ਹੋਈ ਤਾਂ ਜ਼ਰੂਰ ਬਾਈ ਤੁਸੀਂ ਕਰਿਓ ਕੋਸ਼ਿਸ਼, ਜੇ ਬਾਹਰੋਂ ਤੁਸੀਂ ਲਾਈਟਿੰਗ ਵਗੈਰਾ ਹੋਈ ਚਾਹੇ ਉਦੋਂ ਭੇਜ।
ਹਾਂਜੀ ਹਾਂ ਜ
ਬਹੁਤ ਸੋਹਣਾ ਵਿਊ ਆਉਂਦਾ, ਕਿਉਂਕਿ ਆਪਾਂ ਦੇਖਿਆ ਜਦੋਂ ਐਦਾਂ ਆਪਾਂ ਆਹ ਚੀਜ਼ ਰੱਖੀ ਹੋਵੇ ਨਾ, ਬਾਹਰੋਂ ਨਾਈਟ ਦਾ ਵਿਊ ਵੈਸੇ ਵੈਸੇ ਹੀ ਬਹੁਤ ਸੋਹਣਾ ਆਉਂਦਾ ਹੁੰਦਾ।
ਹਾਂਜੀ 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 ਹਾਂਜੀ
ਤੇ ਇਹਦੇ ਨਾਲ ਬਾਈ ਆਹ ਅਟੈਚ ਅਟੈਚ ਕਰਤਾ ਹੈ।
ਹਾਂਜੀ।
ਅੱਛਾ, ਜਿਹੜਾ ਲੌਬੀ ਦੇ ਨਾਲ ਰੱਖਿਆ ਬਾਈ, ਤੁਸੀਂ ਇੱਕ ਚੀਜ਼ ਦੇਖੀ ਆ ਨਾ, ਜਿਹੜੀਆਂ ਬਾਈ ਹੋਰਾਂ ਨੇ ਵਾਸ਼ਰੂਮ ਰੱਖੇ ਨੇ, ਤੁਸੀਂ ਇਹਦੇ 'ਚ ਬਾਈ ਇੱਕ ਤਾਂ ਖੁੱਲੇ ਬਹੁਤ ਰੱਖੇ ਆ, ਇੱਕ ਥੋੜਾ ਜਿਹਾ ਨਾ ਹਰੇਕ ਚੀਜ਼ ਦੇ ਵਿੱਚ ਤੁਸੀਂ ਵੈਂਟੀਲੇਸ਼ਨ ਦਾ ਧਿਆਨ ਰੱਖਿਆ।
ਇਹ ਦੋਨਾਂ ਰੂਮਾਂ ਦਾ। ਹਾਂਜੀ ਹਾਂਜੀ ਹਾਂਜੀ। ਵੈਂਟੀਲੇਸ਼ਨ ਕਰਕੇ ਜੀ ਅੰਦਰੋਂ ਕੋਈ ਸਮੈਲ ਵਗੈਰਾ, ਤੁਸੀਂ ਖੜੇ ਹੋ ਜੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਵਾਸ਼ਰੂਮ 'ਚ ਖੜੇ।
ਇੱਕ ਪਰਸੈਂਟ ਵੀ ਨਹੀਂ ਬਾਈ, ਇੱਕ ਪਰਸੈਂਟ ਵੀ ਨਹੀਂ।
ਹਾਂਜੀ।
ਤੇ ਇੱਕ ਬਾਈ ਤੁਸੀਂ ਟਾਇਲ ਦਾ ਇਹ ਨਹੀਂ ਹੈਗਾ ਵਿੱਚ ਛੇ ਫੁੱਟ ਚਾੜਤੀ ਨਾ, ਟੋਟਲ ਕੰਧਾਂ ਦੇ ਵਿੱਚ ਟਾਇਲ ਚਾੜੀ ਹੋਈ ਹੈ।
ਨਹੀਂ ਨਹੀਂ ਬਾਈ ਜੀ। ਹਾਂਜੀ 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 ਬਾਈ ਜੀ।
ਤੇ ਦੋਸਤੋ, ਬਹੁਤ ਸੋਹਣਾ ਘਰ ਬਣਿਆ ਹੋਇਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਆਪਣੇ ਭਰਾਵਾਂ ਨੂੰ ਉੱਥੇ ਪਤਾ ਲੱਗਣੀ ਹੈ ਵੀ ਕਿਹੜੀ ਚੀਜ਼ ਚੰਗੀ ਲੱਗਦੀ ਹੈ। ਤੁਸੀਂ ਕਮੈਂਟ ਕਰ ਰਹੇ ਹੁੰਦੇ, ਆਪਾਂ ਉਹ ਚੀਜ਼ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਪਣੇ ਡਿਜ਼ਾਈਨਰ ਭਰਾ ਨੇ ਜਿਹੜੇ, ਉਹ ਵੀ ਉਹ ਚੀਜ਼ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਵੈਸੇ ਡਿਜ਼ਾਈਨ ਬਹੁਤ ਸੋਹਣਾ ਤਿਆਰ ਕੀਤਾ ਆਪਣੇ ਭਰਾ ਨੇ। ਤੇ ਵੀਡੀਓ ਨੂੰ ਕਮੈਂਟ ਕਰਨਾ। ਤੇ ਉੱਪਰ ਵਾਲਾ ਪੋਰਸ਼ਨ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਤੇ ਆਪਾਂ ਕਿਚਨ ਦਾ ਏਰੀਆ ਵੀ ਦਿਖਾ ਦਈਏ ਬਾਈ ਇਧਰੋਂ ਨਾ।
ਹਾਂਜੀ
ਓਪਨ ਕਿਚਨ ਆ ਗਿਆ ਬਾਈ ਇੱਧਰ ਹਨਾ।
ਹਾਂਜੀ।
ਠੀਕ ਆ, ਓਪਨ ਕਿਚਨ ਆ ਗਿਆ ਜੀ। ਥੱਲੇ ਤਿੰਨ ਬੈੱਡਰੂਮ ਹੋ ਗਏ ਜੀ। ਵੈਸੇ ਤੁਸੀਂ ਬਾਈ ਡਰਾਇੰਗ ਰੂਮ ਅਲੱਗ ਤੋਂ ਨਹੀਂ ਰੱਖਿਆ ਹਨਾ? ਯੂਜ ਆਪਾਂ, ਹਾਂ, ਆਪਾਂ ਇੱਧਰ ਇੱਥੇ ਯੂਜ਼ ਕਰ ਸਕਦੇ ਹਾਂ ਨਾ ਸਾਈਡ ਤੇ, ਜਿਵੇਂ ਤੁਸੀਂ ਦੀਵਾਨ ਬੈੱਡ ਵਗੈਰਾ ਲਾਇਆ ਹੋਇਆ ਨਾ।
ਨਹੀਂ, ਡਰਾਇੰਗ ਓਪਨ ਹੈ ਜੀ, ਇਹ ਵਿੱਚੇ ਹੋ ਗਿਆ ਜੀ। ਹਾਂਜੀ ਹਾਂਜੀ, ਉਹ ਉਧਰ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ, ਆਪਾਂ ਉੱਪਰ ਵਾਲੇ ਪੋਰਸ਼ਨ ਦੇ ਦਿਖਾਉਣੇ ਆ।
ਹਾਂਜੀ ਹਾਂਜੀ
ਇਹ ਫਾਸਟ ਗਰਾਊਂਡ ਫਲੋਰ ਆ ਗਿਆ, ਗਰਾਊਂਡ ਫਲੋਰ ਤੇ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਨਾ, ਅਠਾਰਾਂ ਸੌ ਕਹਿੰਦੇ ਸੀ ਤੁਸੀਂ।
ਹਾਂਜੀ ਹਾਂਜੀ ਅਠਾਰਾਂ ਸੌ ਜੀ। ਹਾਂਜੀ ਹਾਂਜੀ।
ਤੇ ਉੱਪਰ ਕਿੰਨਾ ਬਾਈ?
ਉੱਪਰ ਬਾਰਾਂ ਸੌ ਉੱਪਰ ਹੈ ਜੀ।
ਤੇ ਬਾਈ ਇਹਦੀ ਗੱਲ ਕਰੀਏ ਸਟੇਅਰ ਕੇਸ ਦੀ, ਇੱਥੇ ਕੀ ਲਾਇਆ ਹੋਇਆ, ਆਹ ਚੀਜ਼ ਕੀ ਲਾਈ ਆ?
ਇਹ ਬਾਈ ਉਹੀ ਨੀਚੇ ਬੋਰਡ ਲਾ ਕੇ ਉੱਪਰ ਸਰਮਾਇਕਾ ਜੀ।
ਠੀਕ ਹੈ ਜੀ। ਅੱਛਾ, ਨੀਚੇ ਬੋਰਡ ਲਾ ਕੇ ਉੱਪਰ ਸਰਮਾਇਕਾ।
ਹਾਂਜੀ ਹਾਂਜੀ
ਬਾਈ ਇਹਦੀ ਲਾਈਫ ਜ਼ਿਆਦਾ ਹੋਣੀ ਚਾਹੀਦੀ ਹੈ, ਸਰਮਾਇਕਾ ਵਧੀਆ ਕੰਪਨੀ ਦਾ ਲਾਉਣਾ ਚਾਹੀਦਾ ਹਨਾ ਬੋਰਡ, ਕਿਉਂਕਿ ਇਹਦੇ ਤੇ ਅਸਰ ਪੈਣਾ ਹਰੇਕ ਚੀਜ਼ ਦਾ ਹਨਾ, ਪਾਣੀ ਦਾ ਵੀ ਇੱਥੇ ਅਸਰ ਹੋਣਾ, ਧੁੱਪ ਦਾ ਵੀ ਇੱਥੇ ਹੋਣਾ, ਜਿੱਥੇ ਵੀ ਲੱਗਿਆ ਹੋਇਆ।
ਹਾਂਜੀ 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 ਹਾਂਜੀ।
ਬਾਹਰਲੇ ਪਾਸੇ ਦਿਖਾ ਦਿਓ ਬਾਈ। ਫਸਟ ਫਲੋਰ ਤੇ ਆਏ ਆ, ਤੇ ਇੱਥੇ ਬਾਈ ਬੈੱਡਰੂਮ ਦਿਖਾਓ ਨਾਲ ਚੱਲ ਕੇ ਤੁਸੀਂ ਕਿੱਥੇ ਕਿੱਥੇ ਕੀ ਕੀ ਰੱਖਿਆ ਹੋਇਆ।
ਬੈੱਡਰੂਮ ਬਾਈ ਇੱਧਰ ਇੱਕ ਬੈੱਡਰੂਮ ਤਾਂ ਇੱਧਰ ਆ ਗਿਆ ਜੀ।
ਇਹ ਥੱਲੇ ਵਾਲੇ ਬੈੱਡਰੂਮ ਤੇ ਬਾਈ ਜਿਹੜਾ ਸਵਿਮਿੰਗ ਪੂਲ ਕਿੰਨੀ ਹੈ, ਇਹ ਉਹਦੇ ਉੱਤੇ ਬਣਿਆ ਹੋਇਆ ਨਾ।
ਹਾਂਜੀ ਹਾਂਜੀ ਉਹ ਹਾਂਜੀ ਹਾਂਜੀ ਹਾਂਜੀ, ਉਹਦੇ ਉੱਤੇ ਹੈ ਜੀ।
ਤੇ ਬਾਈ ਇੱਧਰੋਂ ਦਿਖਾ ਦਿਓ, ਆਹ ਬਾਲਕੋਨੀ ਰੱਖੀ ਹੋਈ ਹੈ ਬਾਈ ਉਹਨਾਂ ਨੇ ਇੱਧਰ। ਆਜ ਹਵਾ ਆਉਂਦੀ ਹੈ ਬਹੁਤ ਜ਼ਿਆਦਾ, ਤੇ ਪਾਵੇ ਵਗੈਰਾ ਲਾ ਕੇ ਬਹੁਤ ਸੋਹਣੀ ਲੁੱਕ ਆ, ਤੁਸੀਂ ਦੇਖ ਲਈ ਬਾਹਰ ਤੋਂ ਹਨਾ, ਬਹੁਤ ਸੋਹਣਾ ਵਿਊ ਹੈ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇੱਥੇ ਵੀ ਬਾਈ ਜਿਵੇਂ ਹੁਣ ਉੱਧਰ ਹਵਾ ਆਉਂਦੀ ਹੈ ਨਾ, ਵੈਸੇ ਗਰਮੀ ਆ ਗਈ ਥੋੜੀ ਜਿਹੀ, ਉੱਥੇ ਕੁਰਸੀ ਡਾਹ ਲੇ ਬੰਦਾ ਤਾਂ ਮੈਂ ਕਹਿਣਾ ਇੰਨਾ ਸੋਹਣਾ ਲੱਗਦਾ ਵੀ ਹਵਾ ਆਉਂਦੀ ਹੈ, ਵਧੀਆ ਫੀਲਿੰਗ ਆਉਂਦੀ ਹੈ।
ਹਾਂਜੀ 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 ਬਾਈ ਜੀ। ਹਾਂਜੀ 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 ਬਾਈ, ਇਹਦੇ ਨਾਲ ਵੀ ਅਟੈਚ ਹੈਗਾ ਤੇ ਬਾਹਰ ਵੀ।
ਤੇ ਇੱਧਰ ਬਾਈ ਇਹਦੇ 'ਚ ਵਾਸ਼ਰੂਮ ਅਟੈਚ ਹੈ, ਤੇ ਬਹੁਤ ਸੋਹਣੀ ਲੁੱਕ ਦਿੱਤੀ ਹੈ ਬਾਈ। ਇਹ ਬਾਈ ਤੁਸੀਂ ਜਿਵੇਂ ਕੰਧਾਂ ਦੀ ਡਿਜ਼ਾਈਨਿੰਗ ਹੈਗੀ ਟਾਇਲ ਦੀ, ਇਹ ਸਿਲੈਕਸ਼ਨ ਤੁਹਾਡੀ ਸੀਗੀ?
ਹਾਂਜੀ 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 ਬਾਈ ਜੀ, ਜਿਵੇਂ ਬਲੈਕ ਕਰਾਈ ਹੈ ਸਾਰੀ ਵੀ, ਇਹ ਵੀ ਬਲੈਕ ਹੈ ਜੀ, ਸਾਡਾ ਵਾਸ਼ ਬੇਸਿਨ ਹੈ ਜੀ, ਇਹਦੀ ਸੀਟ ਵੀ ਬਲੈਕ ਹੈ ਜੀ, ਉਹ ਅਸੀਂ ਦੇਖ ਕੇ ਜੀ ਪੂਰਾ ਉਹ ਕੀਤਾ ਮੈਚਿੰਗ ਕੀਤੀ।
ਠੀਕ ਹੈ ਜੀ, ਠੀਕ ਹੈ ਬਾਈ, ਤੁਸੀਂ ਜਿਹੜਾ ਕਲਰ ਕੰਬੀਨੇਸ਼ਨ ਤੇ ਬਾਈ ਇੱਕ ਬੈੱਡਰੂਮ ਦਿਖਾਤਾ ਆਪਾਂ, ਇੱਕ ਵਾਸ਼ਰੂਮ ਦਿਖਾਤਾ, ਤੇ ਇੱਧਰ ਪੂਜਾ ਰੂਮ ਆ ਗਿਆ ਬਾਈ।
ਹਾਂ, ਕਲਰ ਕੰਬੀਨੇਸ਼ਨ ਕੀਤਾ ਜੀ। ਹਾਂਜੀ ਹਾਂਜੀ। ਇਹ ਪੂਜਾ ਰੂਮ ਆ ਗਿਆ ਬਾਈ ਜੀ।
ਠੀਕ ਹੈ ਬਾਈ। ਤੇ ਬਾਈ ਇੱਕ ਚੀਜ਼ ਆਪਾਂ ਜਿਹੜੀ ਕਹਿ ਰਹੇ ਸੀ ਪਹਿਲਾਂ ਰੋਸ਼ਨੀ ਦੀ, ਤੇ ਬਾਈ ਉਹਨਾਂ ਨੇ ਰੋਸ਼ਨੀ ਦੀ ਕਸਰ ਕਿਤੇ ਨਹੀਂ ਛੱਡੀ।
ਹਾਂਜੀ
ਆਹ ਦੇਖੋ ਇੱਥੇ ਬਾਈ, ਇਹ ਨਾ ਵੀ ਤੁਸੀਂ ਵਿੰਡੋ ਰੱਖਦੇ ਕੰਮ ਫਿਰ ਵੀ ਚੱਲਦਾ ਸੀ, ਪਰ ਤੁਸੀਂ ਇੱਥੇ ਜਿਵੇਂ ਚਾਨਣ ਪੈਂਦਾ ਕੋਠੀ ਦੇ ਵਿੱਚ ਹੈ ਨਾ, ਕੋਈ ਦਿੱਕਤ ਹੀ ਨਹੀਂ।
ਹਾਂਜੀ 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 ਬਾਈ। ਹਾਂਜੀ ਹਾਂਜੀ
ਤੇ ਇੱਧਰ ਦਿਖਾ ਦਈਏ ਬਾਈ, ਆਪਾਂ ਬਰਾਂਡੇ ਚ ਆ ਗਏ, ਇੱਥੋਂ ਬਹੁਤ ਸਕੂਨ ਆਉਂਦਾ ਬਾਈ ਹਨਾ।
ਹਾਂਜੀ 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 ਹਾਂਜੀ
ਤੇ ਇੱਕ ਤਾਂ ਖੁੱਲਾ ਏਰੀਆ ਆ ਗਿਆ ਇੱਧਰ ਹਨਾ। ਤੇ ਇਹਦੇ 'ਚ ਵੀ ਬਾਈ ਆਹ ਦੇਖੋ, ਬਾਈ ਉਹਨਾਂ ਨੇ ਡਿਜ਼ਾਈਨ ਪਵਾਇਆ, ਛੱਤ ਦੇ ਵਿੱਚ ਵੀ ਲਾਈਟਿੰਗ ਕਰਵਾਈ ਹੈ, ਕਿਉਂਕਿ ਬਾਈ ਇਹ ਹੁਣ ਤਾਂ ਨਹੀਂ ਪਤਾ ਲੱਗ ਰਿਹਾ, ਨਾਈਟ ਦਾ ਵਿਊ ਬਹੁਤ ਸੋਹਣਾ ਹੋਊਗਾ ਇਹਦਾ ਹਨਾ।
ਹਾਂਜੀ, ਰਾਤ ਨੂੰ ਬਹੁਤ ਸੋਹਣਾ। ਹਾਂਜੀ ਹਾਂਜੀ, ਰਾਤ ਨੂੰ ਬਹੁਤ ਸੋਹਣਾ ਲੱਗਦਾ ਜੀ।
ਤੇ ਇੱਧਰ ਆ ਗਿਆ ਜੀ ਬਰਾਂਡਾ ਰੱਖਿਆ, ਇੱਥੇ ਵੀ ਬਾਈ ਉਹਨਾਂ ਨੇ ਵਧੀਆ ਚਾਰ ਚੰਦ ਲਾਏ ਪਏ ਨੇ। ਕਹਿਣ ਦਾ ਮਤਲਬ ਬਾਈ ਕੋਠੀ ਬਣਾਈ ਹੈ ਜਿਹੜੀ ਫਰੰਟ ਐਲੀਵੇਸ਼ਨ ਹੈ ਜਿਹੜਾ, ਜਿਹੜੀਆਂ ਆਹ ਚੀਜ਼ਾਂ ਨੇ ਬਾਈ ਸਾਰੀਆਂ ਗੋਲਾਈਆਂ ਵਗੈਰਾ ਆਹ ਦਿੱਤੀਆਂ ਹੋਈਆਂ ਨੇ, ਇਸੇ ਨਾਲ ਹੀ ਬਾਈ ਕੋਠੀ ਬਣਦੀ ਹੈ।
ਹਾਂਜੀ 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 ਹਾਂ,
ਜੇ ਇਹਨੂੰ ਚੰਗਾ ਠੇਕੇਦਾਰ, ਠੇਕੇਦਾਰ ਕਿਹੜਾ ਸੀ ਬਾਈ ਇਹਦਾ?
ਠੇਕੇਦਾਰ ਬਾਈ ਜੀ ਗੁਰਸੇਵ ਸਿੰਘ ਤੇ ਬਾਈ ਰਘਵੀਰ ਸਿੰਘ, ਦੋ ਜਣੇ ਸੀਗੇ ਜੀ।
ਠੀਕ ਹੈ ਬਾਈ, ਕਿੱਥੋਂ ਸੀ ਬਾਈ ਹੋਰੀ ਇਹ?
ਹਾਂਜੀ ਹਾਂਜੀ, ਬਾਈ ਦਰਿਆਪੁਰ ਤੋਂ, ਭਾਦੜੇ ਤੋਂ ਸੀਗੇ ਜੀ।
ਠੀਕ ਹੈ ਬਾਈ, ਇਹਨਾਂ ਨੇ ਬਣਾਈ ਹੈ ਕੋਠੀ।
ਹਾਂਜੀ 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 ਹਾਂਜੀ
ਤੇ ਬਾਈ ਉਹਨਾਂ ਨੂੰ ਵੀ ਮੁਬਾਰਕ, ਬਹੁਤ ਸੋਹਣਾ ਕੰਮ ਕੀਤਾ। ਜਿਹੜਾ ਸੋਹਣਾ ਕੰਮ ਆ ਬਾਈ ਉਹਨੂੰ ਸੋਹਣਾ ਹੀ ਕਿਹਾ ਜਾਂਦਾ ਹਨਾ, ਬਾਕੀ ਆਪਣੇ ਭਰਾ ਦੱਸਣਗੇ। ਤੇ ਬਾਈ ਇੱਕ ਨਾ ਜਿਵੇਂ ਹੁਣ ਆਪਾਂ ਬਾਹਰਲੇ ਬਰਾਂਡੇ 'ਚ ਖੜੇ ਆ ਉੱਪਰ ਵਾਲੇ ਪੋਰਸ਼ਨ ਤੇ, ਇੱਕ ਉੱਪਰ ਨਾ ਤੁਸੀਂ ਸਿੰਗਲ ਲਾਏ ਆ ਇਹਦੇ, ਜਿਵੇਂ ਉਹ ਝੁੰਬੀ ਜੀ ਕਹਿ ਦਿੰਦੇ ਆਪਾਂ ਪੰਜਾਬੀ ਭਾਸ਼ਾ 'ਚ, ਤੇ ਉਹ ਬਾਈ ਡਿਜ਼ਾਈਨ ਦੀ ਸਿਲੈਕਸ਼ਨ ਕਹਿਣ ਦਾ ਮਤਲਬ ਕਿੱਥੋਂ ਕਰਵਾਈ ਸੀ ਤੁਸੀਂ ਉਹ?
ਹਾਂਜੀ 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 ਬਾਈ। ਹਾਂਜੀ ਹਾਂ ਹਾਂਜੀ ਹਾਂਜੀ ਬਾਈ। ਉਹ ਆਰਕੀਟੈਕਟ ਸਾਹਿਬ ਨੇ ਵਿੱਚ ਲਾਈ ਸੀ ਨਕਸ਼ੇ ਦੇ ਉਦੋਂ।
ਵੀ ਉਹ ਵਿੱਚ ਡਿਜ਼ਾਈਨਿੰਗ ਦੇ ਦਿੱਤੀ ਸੀਗੀ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਬਾਈ ਮੈਂ ਕਹਿਣਾ ਵੀ ਜੱਚਦੀ ਹੈ ਚੀਜ਼ ਹੈ ਨਾ।
ਹਾਂਜੀ ਹਾਂਜੀ
ਬਾਕੀ ਆਪਣੇ ਭਰਾਵਾਂ ਨੂੰ ਆਪਾਂ ਬਾਹਰੋਂ ਬਾਈ ਇਹਦੇ 'ਚ ਸ਼ਾਰਟ ਲਾਇਓ, ਇੱਕ ਬਹੁਤ ਸੋਹਣਾ ਲੱਗਦਾ ਸਾਰੀ ਕੋਠੀ ਦਾ ਬਾਹਰਲੇ ਪਾਸਿਓਂ। ਤੇ ਆਪਾਂ ਸਿੰਗਲਸ ਵਗੈਰਾ ਵੀ ਦਿਖਾਤੇ ਬਾਈ।
ਹਾਂਜੀ
ਤੇ ਆਜੋ ਬਾਈ, ਆਪਾਂ ਜਿਹੜਾ ਡਿਜ਼ਾਈਨ ਹੈ ਉਹ ਸਾਰਾ ਦਿਖਾ ਰਹੇ ਆ। ਦੋ ਬੈੱਡਰੂਮ ਤੁਸੀਂ ਕਹਿ ਰਹੇ ਸੀ ਉੱਪਰ, ਇੱਕ ਆਪਾਂ ਦਿਖਾ ਚੁੱਕੇ ਆ।
ਹਾਂਜੀ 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 ਬਾਈ।
ਤੇ ਦੋਸਤੋ ਦੋ ਬੈੱਡਰੂਮ, ਇੱਕ ਵਾਸ਼ ਇੱਕ ਨਾਲ ਵਾਸ਼ਰੂਮ ਅਟੈਚ, ਤੇ ਬਾਈ ਨੇ ਸਾਰੇ ਘਰ ਦੇ ਵਿੱਚ ਟਾਇਲ ਵਗੈਰਾ ਲਾ ਕੇ। ਤੇ ਇੱਧਰ ਵੀ ਇੱਕ ਚੀਜ਼ ਤੁਹਾਨੂੰ ਹੋਰ ਖਾਸੀਅਤ ਦੱਸਦੇ ਆ ਇਸ ਕੋਠੀ ਦੀ। ਤੇ ਇਕੱਲਾ ਇਹ ਨਹੀਂ ਕਹਿ ਸਕਦੇ ਹੁੰਦੇ ਆਪਾਂ ਵੀ ਜੇ ਕੰਮ ਲੱਕੜ ਦਾ ਪੱਥਰ ਦਾ ਸੋਹਣਾ ਹੋਇਆ। ਇੱਕ ਨਾ ਬਾਈ ਜਿਹੜੀ ਪਲਾਨ ਹੁੰਦਾ ਕੋਠੀ ਦਾ, ਤੁਸੀਂ ਇੱਕ ਚੀਜ਼ ਦੇਖ ਰਹੇ ਆ, ਇਹਦੇ ਸਾਰੇ ਪਾਸੇ ਦੀ ਬਾਲਕੋਨੀ ਘੁੰਮਦੀ ਆ ਨਾ ਬਾਈ।
ਹਾਂਜੀ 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 ਸਾਰੇ।
ਤੇ ਇਕੱਲਾ ਇੱਥੋਂ ਨਹੀਂ, ਇਕੱਲਾ ਆਹ ਕਮਰਾ, ਜੇ ਇੱਥੋਂ ਤੁਰ ਪਈ ਆਪਾਂ ਕੋਠੀ ਦੇ ਉੱਥੇ ਉਹਦੀ ਵਗ ਜਾਵਾਂਗੇ।
ਹਾਂਜੀ ਹਾਂਜੀ ਬਾਈ ਜੀ।
ਉਹ ਦਿਖਾਓ ਬਾਈ, ਇੱਥੇ ਆ ਜਾਊਗਾ ਬੰਦਾ ਸਾਰੇ ਪਾਸੇ ਘੁੰਮ ਕੇ।
ਹਾਂਜੀ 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 ਹਾਂਜੀ
ਤੇ ਬਾਈ ਇਹ ਵੀ ਬਹੁਤ ਸੋਹਣਾ ਇੱਕ, ਕਹਿੰਦਾ ਮਤਲਬ ਵੀ ਇਕੱਲੀ ਇਕੱਲੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਬਾਈ ਇੱਕ ਚੰਗੇ ਆਰਕੀਟੈਕਟ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ
ਕਿਵੇਂ ਲੱਗਿਆ ਦੋਸਤੋ ਬਾਈ ਹੋਰਾਂ ਦਾ ਜਿਹੜਾ ਬਹੁਤ ਸੋਹਣਾ ਆਪਾਂ ਸੁਪਨਿਆਂ ਦਾ ਘਰ ਕਹਿ ਸਕਦੇ ਹਾਂ, ਬਾਈ ਹੋਰਾਂ ਨੇ ਬਣਾ ਕੇ ਕੰਪਲੀਟ ਕੀਤਾ ਹੋਇਆ। ਕੁਛ ਕੁ ਕੰਮ ਬਾਈ ਤੁਸੀਂ ਕਹਿੰਦੇ ਹੋ ਬਾਹਰੋਂ ਫਰੰਟ ਐਲੀਵੇਸ਼ਨ ਤੇ ਲੱਗਣਾ, ਉਹਦੇ ਚਾਰ ਚੰਦ ਲੱਗ ਜਾਣੇ ਉਹਦੇ ਨਾਲ ਜਿਹੜੀ ਲਾਈਟਿੰਗ ਵਗੈਰਾ ਹੋਣੀ ਹੈ ਨਾ।
ਹਾਂਜੀ ਹਾਂਜੀ ਥੋ ਹਾਂਜੀ, ਲਾਈਟਿੰਗ ਵਗੈਰਾ ਦਾ ਕੰਮ ਰਹਿ ਗਿਆ ਜੀ।
ਤੇ ਉਹਦੀ ਬਾਈ ਤੁਸੀਂ ਸਾਨੂੰ ਜ਼ਰੂਰ ਕਲਿੱਪ ਦਿਓ ਇੱਕ, ਆਪਾਂ ਉਹ ਲਾਵਾਂਗੇ ਬਾਅਦ ਦੇ ਵਿੱਚ ਜਦੋਂ ਉਹ ਤਿਆਰ ਹੋ ਗਿਆ।
ਜ਼ਰੂਰ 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 ਬਾਈ ਜੀ।
ਤੇ ਕਿਵੇਂ ਲੱਗੀ ਇਹ ਕੋਠੀ ਜ਼ਰੂਰ ਦੱਸਣਾ, ਤਿੰਨ ਹਜ਼ਾਰ ਸਕੁਅਰ ਫੁੱਟ। ਤੇ ਆਪਣਾ ਫੇਸਬੁੱਕ ਪੇਜ ਤੇ YouTube channel ਤੇ Instagram page ਨੂੰ ਜ਼ਰੂਰ ਫੋਲੋ ਕਰਿਓ ਜੀ। ਐਦਾਂ ਦੇ ਨਵੇਂ ਬਣਦੇ ਘਰ ਤੇ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਤੇ ਧੰਨਵਾਦ।